ਬਾਬਾ ਜੀ, ਇੰਨੇ ਸੰਘਣੇ ਜੰਗਲ 'ਚ ਡਰ ਨਹੀਂ ਲੱਗਦਾ?
ਕੋਈ ਡਰ ਭੈ ਨਹੀਂ ਹੈਗਾ ਇੱਥੇ।
ਅੱਛਾ ਜੀ। ਇਹਨਾਂ ਰਸਤਿਆਂ ਤੇ ਕੋਈ ਆਉਣ ਦਾ ਸੋਚ ਨਹੀਂ ਸਕਦਾ। ਜੱਟ ਜ਼ਿਮੀਂਦਾਰ ਤੀਹ ਪੈਂਤੀ ਕਿੱਲੇ ਦੀ ਖੇਤੀ ਤੇ ਇੰਨੇ ਸੰਘਣੇ ਜੰਗਲ ਦੇ ਵਿੱਚ ਇਕੱਲੇ ਰਹਿੰਦੇ।
ਪੈਂਤੀ ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਫਿਰ ਇੱਥੇ ਬਾਬਾ ਜੀ ਆ ਕੇ ਡੇਰੇ ਲਾਏ, ਕੀ ਸੋਚਿਆ ਲੋਕਾਂ ਦਾ ਭਲਾ ਕਰਨ ਵਾਸਤੇ?
ਔਰ ਸਾਰੀ ਬਾਰਾਂ ਤੇਰਾਂ ਦਿਨ ਦੀ ਦਵਾਈ ਖਾਣ ਤੋਂ ਬੰਦੇ ਠੀਕ ਹੋ ਜਾਂਦੇ।
ਸ਼ੂਗਰ ਠੀਕ ਹੋ ਜਾਂਦੀ ਹੈ?
ਠੀਕ ਹੋ ਜਾਂਦੀ।
ਬਾਬਾ ਜੀ, ਕਿਹੜੀਆਂ ਅੱਜ ਕੱਲ੍ਹ ਕਾਲਾ ਪੀਲੀਆ ਬਹੁਤ ਆਉਂਦਾ ਆ।
ਕਾਲੇ ਪੀਲੀਏ ਦਾ ਜਿਹੜਾ ਨਾ ਉਹ ਤੁਸੀਂ ਦਿਓ, ਕਾਲਾ ਪੀਲੀਆ ਜਿਹੜਾ ਹੈਗਾ ਉਹਦੇ ਵਾਸਤੇ ਦਵਾਈ ਹੈਗੀ ਆ। ਤੇਂਦੂ ਹੈਗੇ ਆ।
ਅੱਛਾ।
ਤੇਂਦੂ ਹੈਗੇ ਆ, ਦੂਜਾ ਸ਼ੇਰ ਵੀ ਹੈਗਾ।
ਬਾਘ ਹੈਗਾ?
ਹਾਂ, ਵੱਡੇ ਬਾਘ ਵੀ ਹੈਗੇ, ਤੇਂਦੂ ਵੀ ਹੈਗੇ, ਸ਼ੇਰ ਵੀ ਹੈਗਾ ਇੱਕ।
ਅੱਛਾ।
ਵੱਡੇ ਵੱਡੇ ਬਾਲਾਂ ਵਾਲਾ।
ਹਾਂ।
ਸ਼ੇਰ ਵੀ ਹੈਗਾ।
ਉਹ ਵੀ ਹੈਗਾ ਜੀ?
ਹੈਗਾ ਇੱਕ।
ਦੇਖਿਆ ਆਪਾਂ ਇੱਥੇ?
ਦੇਖਿਆ ਸੀ।
ਇਹ ਵੀਡੀਓ ਦਾ ਮਕਸਦ ਮੈਡੀਕਲ ਸਾਇੰਸ ਨੂੰ ਚੈਲੰਜ ਕਰਨਾ ਨਹੀਂ ਹੈ। ਇਹ ਵੀਡੀਓ ਬਜ਼ੁਰਗਾਂ ਦੀ ਜ਼ਿੰਦਗੀ ਦੇ ਨਿਰਧਾਰਤ ਹੈ, ਕਿਵੇਂ ਜੰਗਲ 'ਚ ਰਹਿ ਕੇ ਉਹਨਾਂ ਨੇ ਆ ਕੇ ਭਗਤੀ ਕੀਤੀ ਤੇ ਜੜੀ ਬੂਟੀਆਂ ਤੋਂ ਦਵਾਈ ਤਿਆਰ ਕੀਤੀ। ਆਜੋ ਮਿਲਦੇ ਹਾਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਤੋਂ ਫਿਰ ਇੱਕ ਜੰਗਲ ਦੀ ਸੈਰ। ਕੁਝ ਟਾਈਮ ਪਹਿਲਾਂ ਅਸੀਂ ਜੰਗਲ ਦੇ ਵਿੱਚ ਇੱਕ ਜੜੀ ਬੂਟੀਆਂ ਵਾਲੇ ਬਾਬਾ ਜੀ ਦੀ ਵੀਡੀਓ ਬਣਾਈ ਸੀ। ਜੱਟ ਜ਼ਿਮੀਂਦਾਰ ਤੀਹ ਪੈਂਤੀ ਕਿੱਲੇ ਦੀ ਖੇਤੀ ਤੇ ਇੰਨੇ ਸੰਘਣੇ ਜੰਗਲ ਦੇ ਵਿੱਚ ਇਕੱਲੇ ਰਹਿੰਦੇ ਆ। ਅੱਜ ਫਿਰ ਉਹਨਾਂ ਦੇ ਦਰਸ਼ਨ ਹੋਏ ਆ। ਇੱਕ ਦਿਲ ਕਰਦਾ ਸੀ ਜੰਗਲ ਘੁੰਮ ਕੇ ਆਈਏ, ਨਾਲੇ ਮਿਲ ਕੇ ਆਈਏ। ਤੇ ਬਾਬਾ ਜੀ ਵੱਲੋਂ ਕਿਹਾ ਗਿਆ ਕਿ ਬਹੁਤ ਲੋਕਾਂ ਨੇ ਸਾਡੀ ਵੀਡੀਓ ਦੇਖ ਕੇ ਅਪਰੋਚ ਵੀ ਕੀਤੀ ਕਿ ਜੜੀ ਬੂਟੀਆਂ ਜਿਹੜੀਆਂ ਦਵਾਈਆਂ ਬਾਬਾ ਜੀ ਅਹ, ਦਵਾਈ ਦਿੰਦੇ, ਜਾਂ ਚਾਹੇ ਸ਼ੂਗਰ ਦੀ ਹੋ ਗਈ, ਬੀਪੀ ਦੀ ਹੋ ਗਈ, ਚਾਹੇ ਬਵਾਸੀਰ ਦੀ ਹੋ ਗਈ।
ਬਾਬਾ ਸ਼ੀਰ ਦੀ,
ਬਾਕੀ ਬਾਬਾ ਜੀ ਕੋਲ ਬੈਠੇ ਆ, ਗੱਲਬਾਤ ਕਰਦੇ ਆ ਕਿੱਦਾਂ ਰਹਿਣ ਸਹਿਣ ਹੁੰਦਾ ਇੱਥੇ ਇੰਨੇ ਖਤਰਨਾਕ ਜੰਗਲ ਦੇ ਵਿੱਚ, ਜਿੱਥੇ ਬਾਘ, ਤੇਂਦੂਆ ਤੇ ਤਕਰੀਬਨ ਜੰਗਲੀ ਜਾਨਵਰ ਅਜਗਰ ਵੀ ਇਸ ਜੰਗਲ ਦੇ ਵਿੱਚ ਹੈਗਾ। ਸਰਾਵਾਂ ਬਹੁਤ ਵਾ ਤੇ ਇੰਨੇ ਤੁਸੀਂ ਦੇਖ ਰਹੇ ਹੋ, ਆਪਾਂ ਰਸਤੇ ਦੇ ਸ਼ਾਟ ਜ਼ਰੂਰ ਪਾਵਾਂਗੇ। ਇਹਨਾਂ ਰਸਤਿਆਂ ਤੇ ਕੋਈ ਆਉਣ ਦਾ ਸੋਚ ਨਹੀਂ ਸਕਦਾ। ਅਸੀਂ ਮੋਟਰਸਾਈਕਲ ਤੇ ਆਏ ਆ, ਸਾਨੂੰ ਫਿਰ ਵੀ ਤੁਰਨਾ ਪਿਆ ਆ। ਇੰਨੇ ਖਤਰਨਾਕ ਰਸਤੇ 'ਚ ਕਿੱਦਾਂ ਆਏ ਆ, ਕੀ ਇੱਥੇ ਦਾ ਐਡਰੈਸ ਆ, ਬਾਬਾ ਜੀ ਤੱਕ ਕਿੱਦਾਂ ਅਪਰੋਚ ਹੋ ਸਕਦੀ ਆ, ਕਿੱਦਾਂ ਪੁੱਛ ਸਕਦੇ? ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਬਹੁਤ ਲੋਕਾਂ ਦੀ ਡਿਮਾਂਡ ਸੀ ਵੀਡੀਓ ਦੁਬਾਰਾ ਬਣਾਈ ਜਾਵੇ।
ਠੀਕ ਹੈ।
ਬਾਬਾ ਜੀ, ਦਰਸ਼ਕ ਆਪਣੇ ਨਵੇਂ ਜੁੜੇ ਆ। ਜਦੋਂ ਆਪਾਂ ਸਾਲ ਪਹਿਲਾਂ ਵੀਡੀਓ ਬਣਾਈ ਸੀ ਉਦੋਂ ਦਰਸ਼ਕ ਪੁਰਾਣੇ ਸੀ, ਹੁਣ ਆਪਣੇ ਨਾਲ ਨਵੇਂ ਬਹੁਤ ਜੁੜੇ ਹੋਏ ਆ।
ਠੀਕ ਆ।
ਬਹੁਤ ਲੋਕਾਂ ਦੀ ਸਮੱਸਿਆ ਆ। ਪਹਿਲਾਂ ਦੱਸੋ ਇੱਥੇ ਰਹਿਣ ਸਹਿਣ ਕਦੋਂ ਦਾ ਆ ਇਸ ਏਰੀਏ 'ਚ, ਇਹ ਜੰਗਲ ਦੇ ਵਿੱਚ?
ਸਾਡੇ ਤਕਰੀਬਨ ਪੈਂਤੀ ਸਾਲ ਤੇ ਕਰੀਬ ਕਰੀਬ ਹੋ ਗਿਆ ਇੱਥੇ ਰਹਿੰਦੇ ਨੂੰ।
ਅੱਛਾ ਜੀ।
ਪੈਂਤੀ ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਠੀਕ ਆ।
ਹੂੰ।
ਆਪਾਂ ਬੇਸਿਕਲੀ ਹਿਮਾਚਲ ਦੇ ਆ ਜੀ ਉਧਰੋਂ?
ਹਾਂ, ਹਿਮਾਚਲ ਦੇ ਆ।
ਅੱਛਾ ਜੀ। ਫਿਰ ਇੱਥੇ ਬਾਬਾ ਜੀ ਆ ਕੇ ਡੇਰੇ ਲਾਏ, ਕੀ ਸੋਚਿਆ ਲੋਕਾਂ ਦਾ ਭਲਾ ਕਰਨ ਵਾਸਤੇ?
ਇੱਥੇ ਤਾਂ ਸੋਚ ਸੀ ਕਿ ਸਾਡੀ ਆਪਣੀ ਭਗਤੀ ਕਰਨੀ ਦੀ।
ਅੱਛਾ ਜੀ।
ਕਿਉਂ ਪਿੰਡ ਤੋਂ- ਇਸੇ ਕਰਕੇ ਪਿੰਡ ਤੋਂ ਨਿਕਲ ਕੇ ਇੱਥੇ ਜੰਗਲ ਚ ਆ ਕੇ ਬੈਠ ਗਏ ਸੀ ਕਿ ਰੱਬ ਦੇ ਨਾਲ ਜੁੜੇ ਹੋ ਤਾਂ ਮਾਲਕ ਦੀ ਭਗਤੀ ਕਰੀਏ, ਇੱਥੇ ਛਾਵਾਂ ਵਾਧੂ ਠੀਕ ਆ।
ਅੱਛਾ ਜੀ। ਹਾਂ।
ਕਿਸੇ ਦੀ ਹੇਲ ਨਹੀਂ, ਕਿਸੇ ਦੀ ਹੁੱਜਤ ਨਹੀਂ ਆ, ਕਿਸੇ ਨਾਲ ਕੋਈ ਫਾਲਤੂ ਬੁਲਾਵਾ ਨਹੀਂ ਆ। ਜੇ ਬੁਲਾਵਾ ਕਰੀਏ ਤਾਂ ਰੱਬ ਨਾਲ ਕਰੀਏ।
ਬਿਲਕੁਲ ਜੀ।
ਤੇ ਇਸ ਕਰਕੇ ਇਸ ਸੋਚ ਬੈਠੇ ਸੀ। ਹੌਲੀ ਹੌਲੀ ਮਾ ਦੁਨੀਆ ਨੂੰ ਪਤਾ ਲੱਗ ਗਿਆ ਵੀ ਇੱਥੇ ਇਹ ਚੀਜ਼ ਮਿਲਦੀ ਹੈ।
ਅੱਛਾ ਜੀ। ਹਾਂ।
ਤਾਂ ਜਦ ਇੱਕ ਠੀਕ ਹੋ ਗਿਆ, ਉਹਨੇ ਦੂਜੇ ਨੂੰ ਦੱਸਤਾ, ਦੂਜੇ ਦੇ ਅੱਗੇ ਤੀਜੇ ਨੂੰ ਦੱਸਤਾ, ਇੱਦੇ ਅੱਗੇ ਅੱਗੇ ਫੋਨ ਨੰਬਰ ਦੇਈ ਜਾਂਦੇ ਤਾਂ ਦੁਨੀਆ ਨੱਠੀ ਹੋ- ਦੌੜੀ ਜਾਂਦੀ ਆਪਣੇ ਮਤਲਬ ਨੂੰ। ਹੈਂ ਜੀ, ਸਾਡੇ ਕੋਲ ਇਹ ਰਿਕੁਆਇਰਮੈਂਟ ਨਹੀਂ ਹੈਗੀ ਆ, ਜੇ ਤੁਸੀਂ ਸਾਡਾ ਕੰਮ ਕਰ ਦਿੱਤਾ ਤਾਂ ਸਾਨੂੰ ਪੰਜ ਸੌ ਰੁਪਈਆ ਦੇ ਦਿਓ।
ਅੱਛਾ ਜੀ।
ਅਸੀਂ ਆਪਣੇ ਮੂੰਹ ਤੇ ਕਦੇ ਨਹੀਂ ਬੋਲ ਸਕਦੇ। ਸਾਨੂੰ ਇੱਕ ਰੁਪਈਆ ਕਿਸੇ ਨੇ ਚਾੜਿਆ, ਮੱਥਾ ਟੇਕ ਲਿਆ, ਟੇਕ ਲਿਆ ਜੀ, ਜਾਓ ਆਪਣਾ ਕੰਮ ਕਰੋ।
ਬਾਬਾ ਜੀ, ਇੰਨੇ ਸੰਘਣੇ ਜੰਗਲ 'ਚ ਡਰ ਨਹੀਂ ਲੱਗਦਾ?
ਕੋਈ ਡਰ ਭੈ ਨਹੀਂ ਹੈਗਾ ਇੱਥੇ।
ਅੱਛਾ ਜੀ, ਤੇ ਇਹ ਰਸਤਿਆਂ ਤੇ ਕਿੱਦਾਂ ਆਉਂਦੇ ਆ ਆਪਾਂ?
ਤੇ ਇਹ ਰਸਤੇ ਹੁਣ ਮੀਂਹ ਕਰਕੇ ਥੋੜੇ ਖਰਾਬ ਹੋ ਗਿਆ, ਨਹੀਂ ਤਾਂ ਗੱਡੀ ਛੋਟੀ ਕਾਰ ਵੀ ਇੱਥੇ ਆ ਜਾਂਦੀ ਸੀ।
ਹਾਂ।
ਬਲੈ ਹਾਂ, ਮਰੂਤੀ ਵੀ ਆਉਂਦੀ ਸੀ, ਬਲੈਰੋ ਵੀ ਆਉਂਦੀ ਹੈ, ਮੋਟਰਸਾਈਕਲ ਤਾਂ ਆਉਂਦੇ ਆਉਂਦੇ ਸੀ।
ਮਰੂਤੀ? ਅੱਛਾ। ਆਉਂਦੇ ਆਉਂਦੇ ਆ।
ਹਾਂ, ਇਹ ਮੀਂਹ ਕਰਕੇ ਥੋੜਾ ਜਿਹਾ ਖਰਾਬ ਰਹਿਣਾ ਹੁੰਦਾ ਮ, ਮਹੀਨਾ ਪਰ ਸਮਝੋ, ਤੇ ਜ਼ਿਆਦਾ ਖਰਾਬ ਹੋ ਗਿਆ ਤਾਂ ਟਰੈਕਟਰ ਕੋਲ ਹੈਗਾ, ਕਿਰਿਆ ਮਾਰ ਕੇ ਫੇਰ ਰੋਡ ਸਿੱਧਾ ਕਰਾਂਗੇ।
ਹੂੰ।
ਇਹ ਕੰਮ ਹੈਗਾ।
ਅੱਛਾ ਜੀ। ਕਹਿੰਦੇ ਨਾ ਲਾ ਇਲਾਜ ਬਿਮਾਰੀਆਂ ਦਾ ਇਲਾਜ ਤੁਸੀਂ ਕਰ ਦਿੰਦੇ ਆ, ਜਿਹੜੀਆਂ ਬਿਮਾਰੀਆਂ।
ਅਸੀਂ ਨਹੀਂ ਕਰਦੇ ਆ, ਉਹ ਰੱਬ ਕਰਦਾ।
ਅੱਛਾ ਜੀ।
ਸਾਡੇ ਕੋਲ ਅਸੀਂ ਵੀ ਤੁਹਾਡੇ ਜਿਹੇ ਬੰਦੇ ਆ, ਪਰ ਜੋ ਮਾਲਕ ਦਾ ਹੁਕਮ ਹੋਣਾ ਉਸ ਹਿਸਾਬ ਨਾਲ ਜਗ੍ਹਾ ਤੇ ਬੈਠੇ ਆ, ਜੋ ਮਾਲਕ ਦਾ ਹੁਕਮ ਹੋਊਗਾ ਉਸ ਹਿਸਾਬ ਨਾਲ ਅਸੀਂ ਵਰਤੋਂ ਕਰਦੇ ਜੀ।
ਹੂੰ। ਠੀਕ ਆ।
ਸਾਡੀ ਤਾਂ ਇੱਕ ਸੇਵਾ ਦਾ ਹੱਕ ਹੈ, ਸਾਡੀ ਡਿਊਟੀ ਮਾਲਕ ਨੇ ਲਾਈ ਹੈ, ਉਹ ਅਸੀਂ ਭੁਗਤਾਨ ਕਰਨੀ ਆ।
ਹੂੰ।
ਜਿੱਦਾਂ ਦਾ ਦੁਖੀਆ ਕੋਈ ਆ ਗਿਆ, ਉਹਦਾ ਮਾਲਕ ਨੇ ਦੁੱਖ ਦੂਰ ਕਰਨਾ। ਸਾਨੂੰ ਤਾਂ ਹੁਕਮ ਹੈਗਾ ਬੱਚਾ ਇਹ ਕੰਮ ਕਰ ਦਿਓ, ਕਰ ਦਿਓ।
ਕਿੰਨੇ ਕੁ ਲੋਕ ਫਿਰ ਆ ਜਾਂਦੇ ਆ ਮਤਲਬ?
ਦੇਖੋ ਜੀ, ਕਾਫੀ ਪਬਲਿਕ ਆਈ ਹੈ। ਜਦ ਉਹਦਾ ਤੁਸੀਂ ਉਹ ਵੀਡੀਓ ਪਾਈ ਸੀ ਨਾ, ਉਹਦੇ ਬਾਅਦ ਦੇਖੋ ਜੀ ਕੋਰੀਅਰ ਕਰਕੇ ਅਮਰੀਕਾ ਤੱਕ ਦਵਾਈ ਚੱਲ ਗਈ ਹੈ ਤੁਹਾਡੀ।
ਜੀ। ਠੀਕ ਆ।
ਸ਼ੂਗਰ ਦੀਆਂ ਦਵਾਈਆਂ ਲੋਕੀ ਅਮਰੀਕਾ ਤੱਕ ਲੈ ਗਏ।
ਹੂੰ।
ਆਦਮਪੁਰ ਦੇ ਮੇਨ ਵਸਿੰਦੇ ਸੀ, ਜਲੰਧਰ ਦੇ ਸੀ, ਹੁਸ਼ਿਆਰਪੁਰ ਦੇ ਸੀ, ਉਹਨਾਂ ਨੇ ਮਾਲ ਭੇਜਿਆ ਆਪਣੀ ਕੋਰੀਅਰ ਕਰਕੇ ਦਵਾਈ ਅਮਰੀਕਾ ਨੂੰ ਲੈ ਗਏ।
ਹੂੰ।
ਬਹੁਤੇ ਬੰਦੇ ਜਿਹੜੇ ਸੀ ਸ਼ੂਗਰ ਦੇ ਮਰੀਜ਼ ਸੀ, ਔਰ ਸਾਰੀ ਬਾਰਾਂ ਤੇਰਾਂ ਦਿਨ ਦੀ ਦਵਾਈ ਖਾਣ ਤੋਂ ਬੰਦੇ ਠੀਕ ਹੋ ਜਾਂਦੇ, ਠੀਕ ਹੋ ਜਾਂਦੀ ਸੀ।
ਸ਼ੂਗਰ ਠੀਕ ਹੋ ਜਾਂਦੀ ਹੈ। ਬਾਬਾ ਜੀ, ਕਿਹੜੀਆਂ ਕਿਹੜੀਆਂ ਤੁਸੀਂ ਬਿਮਾਰੀਆਂ ਦਾ ਇਲਾਜ ਜੰਗਲ 'ਚ ਰਹਿ ਕੇ ਇੱਥੇ ਜੜੀ ਬੂਟੀਆਂ ਦਾ ਕਿਹੜੇ ਕਿਹੜਾ ਇਲਾਜ ਕਰਦੇ ਹੋ ਜੀ?
ਦੇਖੋ ਜੀ, ਸਾਡੇ ਕੋਲ ਇਲਾਜ ਹੈਗਾ ਬਵਾਸੀਰ ਦਾ ਹੈਗਾ, ਸ਼ੂਗਰ ਦਾ ਹੈਗਾ, ਧਾਤ ਹੈਗੀ ਇੱਕ ਲਕੋਰੀਆ ਹੱਡਕਾਰ ਜਿਹਨੂੰ ਕਹਿੰਦੇ ਜਨਾਨੀ ਰੋਗ ਆ, ਉਹ ਹੈਗਾ।
ਹਾਂ। ਹੂੰ। ਹਾਂ।
ਕਿ ਸੋ ਇਹ ਹੈ ਜੋ ਬਿਮਾਰੀ ਤਕਰੀਬਨ ਖੰਘ ਦੀਆਂ ਤਾਂ ਆਪਾਂ ਰੇਸ਼ਾ ਹੋ ਗਿਆ ਅੰਦਰ, ਆਹ ਦਰਦ ਹੋ ਗਈ ਹੈ, ਇਹਦੇ ਵਾਸਤੇ ਤੇਲ ਦਿੰਦੇ ਹਾਂ।
ਠੀਕ ਹੈ ਜੀ। ਹੂੰ ਹੂੰ। ਹੂੰ। ਅੱਛਾ।
ਤੇਲ ਲਗਾ ਕੇ ਤੁਸੀਂ ਕੰਮਕਾਰ ਕਰੋ, ਹਵਾ ਲੱਗ ਗਈ ਹੈ, ਬੰਦੇ ਦੇ ਅੰਗ ਮੁੜ ਗਏ, ਉਹਨੂੰ ਵੀ ਦਵਾਈ ਖਾਣ ਨੂੰ ਵੀ ਦਓਗੇ, ਤੇਲ ਲਾਉਣ ਨੂੰ ਵੀ ਦਓਗੇ।
ਹੂੰ। ਹੂੰ।
ਵਿੱਚ ਹੈਗੇ ਆ ਬੰਦੇ ਹਾਂ, ਜਿਹਨੂੰ ਵਿੱਚੋਂ ਕਹਿੰਦੇ ਆ ਟੀਬੀ ਹੋ ਗਈ।
ਹੂੰ।
ਟੀਬੀ ਦਾ ਮਤਲਬ ਹੈ ਕੀਟਾਣੂ ਹੋ ਗਿਆ, ਬਿਲਕੁਲ ਕਮਜ਼ੋਰ ਹੋ ਗਿਆ ਬੰਦਾ।
ਹੂੰ।
ਉਹਦੇ ਵਾਸਤੇ ਵੀ ਅਸੀਂ ਦਵਾਈ ਦਿੱਤੀ ਆ। ਇੱਕ ਹਫ਼ਤੇ ਬਾਅਦ ਜਾ ਕੇ ਡਾਕਟਰ ਨੂੰ ਚੈੱਕ ਕਰਾਓ, ਤੁਹਾਡੀ ਟੀਬੀ ਕਲੀਅਰ ਹੋਊਗੀ।
ਅੱਜ ਕੱਲ੍ਹ ਕਾਲਾ ਪੀਲੀਆ ਬਹੁਤ ਆਉਂਦਾ ਆ।
ਕਾਲੇ ਪੀਲੀਏ ਦਾ ਜਿਹੜਾ ਨਾ ਉਹ ਤੁਸੀਂ ਦਿਓ। ਕਾਲਾ ਪੀਲੀਆ ਜਿਹੜਾ ਹੈਗਾ ਉਹਨੂੰ ਕਹਿੰਦੇ ਆ ਅਸੀਂ ਨਮੂਨੀਆ, ਬੱਖੀਆਂ ਦਾ ਅੰਦਰ ਫੇਫੜੇ ਕਾਲੇ ਹੋ ਜਾਂਦੇ ਆ, ਹੋਰ ਕੁਝ ਨਹੀਂ ਹੁੰਦਾ ਉੱਤੇ।
ਹੂੰ। ਅੱਛਾ।
ਜਦ ਵੀ ਉਹ ਬਿਮਾਰੀ ਲੱਗੂਗੀ, ਫੇਫੜੇ ਤੇ ਜਾਲ ਪੂਰਾ ਪੂਰਾ ਕਾਲਾ, ਹਰਾ ਜਾਲ ਕਾਲਾ ਜਾਲ ਉਹ ਆਊਗਾ ਫੇਫੜਿਆਂ ਤੇ, ਸਾਹ ਲੈਣੇ ਬੰਦ ਹੋ ਜਾਂਦਾ ਬੰਦੇ ਦਾ, ਡੈਥ ਹੋ ਜਾਂਦੀ ਆ।
ਹੂੰ।
ਉਹਦੇ ਵਾਸਤੇ ਦਵਾਈ ਹੈਗੀ ਆ ਚੰਦਰ ਪ੍ਰਭਾ ਬਟੀ।
ਅੱਛਾ।
ਇੱਕ ਪਰਮੇ ਹੈਗੀ ਆ, ਇੱਕ ਚੰਦਰ ਪ੍ਰਭਾ ਬਟੀ ਹੈਗੀ ਆ, ਪਲੱਸ ਤਾਕਤ ਦੀ ਦਵਾਈ ਚਾਹੀਦੀ ਉਹਨੂੰ, ਇੱਕ ਪਲੱਸ ਚਾਹੀਦੀ ਬਲੱਡ ਸਰਕਲ ਦੀ।
ਹੂੰ।
ਤਿੰਨੇ ਦਵਾਈਆਂ ਉਹਨੂੰ ਜੋ ਕੋਈ ਸਾਧ ਸੰਗਤ ਮੇਲ ਕੇ ਦੇ ਦਿੰਦਾ, ਉੱਥੋਂ ਬੰਦਾ ਠੀਕ ਹੋਊਗਾ।
ਅੱਛਾ ਜੀ।
ਜੇ ਕੋਈ ਕੱਲੀ ਦਵਾਈ ਦਊਗਾ, ਜੇ ਖੂਨ ਸਰਕਲ ਦੀ ਦੇਤੀ, ਉਹਦੇ ਕਮਜ਼ੋਰੀ ਹੈਗੀ ਤਾਂ ਫੇਰ ਵੀ ਠੀਕ ਨਹੀਂ ਹੋਣਾ।
ਹੂੰ। ਹੂੰ। ਬਿਲਕੁਲ ਜੀ।
ਜੇ ਦੋਆ ਤਿੰਨਾਂ ਦਵਾਈਆਂ ਮੇਲ ਕੇ ਹਿਸਾਬ ਨਾਲ ਦਵਾਈ ਦਿੱਤੀ ਗਈ, ਮਾਲਕ ਦਾ ਨਾਮ ਲੈ ਕੇ ਦਿਓ, ਦਵਾਈ ਦਾ ਲਾਲਚ ਨਾ ਕਰੋ।
ਹੂੰ। ਹੂੰ।
ਜੋ ਪੈਸੇ ਦਵਾਈ ਦੇ ਮਾਰਕੀਟ 'ਚ ਲੱਗੇ ਆ, ਉਹਨਾਂ ਖਰਚਾ ਬੰਦੇ ਤੇ ਲੈ ਕੇ ਉਹਨੂੰ ਦਵਾਈ ਦੇ ਦਿਓ, ਰੱਬ ਤੁਹਾਡਾ ਗੁਣ ਗਾਊਗਾ,
ਹੂੰ। ਬਿਲਕੁਲ ਜੀ।
ਬੰਦੇ ਵੀ ਗੁਣ ਗਾਉਂਗੇ ਜਿਹੜੇ ਠੀਕ ਹੋ ਗਏ।
ਬਿਲਕੁਲ।
ਇਹ ਕੁਛ ਹੈਗਾ।
ਤੇ ਬਾਬਾ ਜੀ ਫਿਰ ਕੰਮਕਾਰ ਆਪਣਾ ਇੱਥੇ ਕੀ ਆ?
ਬਸ ਕੰਮਕਾਰ ਬਥੇਰਾ, ਆਪਣੇ ਬੱਕਰੀਆਂ ਰੱਖ ਲਈਆਂ ਮੈਂ ਹੁਣ ਸੱਠ।
ਅੱਛਾ।
ਬਾਹਰ ਜੰਗਲ 'ਚ ਜਾਈਦਾ ਚੁਗੀ ਦੀ ਆਉਂਦਾ
ਇੱਕ ਵਾਰੀ ਆਪਾਂ ਜੰਗਲ ਦਿਖਾਉਂਦੇ ਆ ਬਾਬਾ ਜੀ, ਮਾੜਾ ਤੁਰ ਕੇ ਉੱਥੇ ਇੱਕ ਵਾਰੀ ਜੰਗਲ ਤੇ।
ਤੇ ਬੱਕਰੀਆਂ ਰੱਖ ਲਈਆਂ ਹਨਾ, ਬਸ ਸੱਠ ਕੁ ਬੱਕਰੀਆਂ ਰੱਖ ਲਈਆਂ, ਬਥੇਰੀ ਆ।
ਅੱਛਾ ਜੀ। ਠੀਕ ਆ।
ਖਾਣ ਪੀਣ ਜੋਗੇ ਦੋ ਟਾਈਮ ਦੀ ਰੋਟੀ ਚਾਹੀਦੀ, ਹੋਰ ਕੀ ਲੈਣਾ।
ਆ ਦੋਸਤੋ, ਆਪਾਂ ਇੱਕ ਵਾਰੀ ਵਿਊ ਦਿਖਾਵਾਂਗੇ ਕਿੰਨੀ ਹਾਈਟ ਤੇ ਆਪਾਂ ਬਾਬਾ ਜੀ ਖੜੇ ਆ ਤੇ ਜੰਗਲ ਵੀ ਥੱਲੇ ਛੋਟਾ ਜਿਹਾ ਲੱਗਦਾ ਹਨਾ।
ਕਾਫੀ ਹਟ। ਹਾਂ,
ਇੱਥੇ ਹਵਾ ਚੱਲਦੀ ਆ ਪ੍ਰੋਪਰ ਤੌਰ ਤੇ। ਬਾਬਾ ਜੀ, ਮੌਸਮ ਕਿੱਦਾਂ ਦਾ ਫੇਰ ਹੋ ਜਾਂਦਾ ਇੱਥੇ ਰਾਤ ਨੂੰ?
ਰਜਾਈ ਲੈਣਾ ਪਊਗੀ ਤੁਹਾਨੂੰ।
ਅੱਛਾ ਜੀ।
ਰਾਤ ਨੂੰ ਰਜਾਈ ਲੈਣਾ ਪੈਣੀ ਆ, ਠੰਡ ਹੁੰਦੀ ਆ।
ਅੱਛਾ, ਠੰਡ ਹੁੰਦੀ ਆ ਇੱਥੇ।
ਹਾਂ,
ਹੁਣ ਜੇ ਧੁੱਪੇ ਥੋੜਾ ਜੂਨ ਦਾ ਮਹੀਨਾ ਆ, ਥੋੜੀ ਜਿਹੀ ਤਪਸ਼ ਹੈਗੀ ਆ।
ਬਸ ਨੌ ਦਸ ਵਜੇ ਤੇ ਬਾਅਦ ਤਾਮ ਸੋਹਣੀ ਆ, ਸ਼ਾਮੀ ਸਾਢੇ ਚਾਰ ਵਜੇ ਤੋਂ ਬਾਅਦ ਫੇਰ ਠੰਡੀ ਹਵਾ ਤੁਰ ਪੈਣੀ ਆ।
ਤੇ ਬਾਬਾ ਜੀ, ਇਹ ਇਸ ਜੰਗਲ ਦੇ ਵਿੱਚ ਜਾਨਵਰ ਕਿੰਨਾ ਕੁ ਆ?
ਜਾਨਵਰ ਤਾਂ ਜੰਗਲਾਂ 'ਚ ਹੁੰਦੇ ਹੀ ਆ।
ਅੱਛਾ ਜੀ।
ਹਾਂ
ਅੱਛਾ, ਜਾਨਵਰ ਹੈਗਾ ਆ।
ਹਾਂ, ਤੇਂਦੂਏ ਹੈਗੇ ਆ, ਤੇਂਦੂ ਹੈਗੇ ਆ, ਦੂਜਾ ਸ਼ੇਰ ਵੀ ਹੈਗਾ ਇੱਕ।
ਤੇਂਦੂਆ ਹੈ ਜੀ ਬਾਬਾ ਜੀ? ਅੱਛਾ। ਬਾਘ ਹੈਗਾ।
ਹਾਂ, ਵੱਡੇ ਬਾਘ ਵੀ ਹੈਗੇ, ਤੇਂਦੂਏ ਵੀ ਹੈਗੇ, ਸ਼ੇਰ ਵੀ ਹੈਗਾ ਇੱਕ, ਵੱਡੇ ਵੱਡੇ ਬਾਲਾਂ ਵਾਲਾ ਸ਼ੇਰ ਵੀ ਹੈਗਾ ਹੈਗਾ ਇੱਕ।
ਤੇ ਅੱਛਾ। ਹਾਂ, ਉਹ ਵੀ ਹੈਗਾ ਜੀ? ਦੇਖਿਆ ਆਪਾਂ ਇੱਥੇ?
ਦੇਖਿਆ ਸੀ ਆਪਣੇ ਅੱਖੀਂ ਦੇਖਿਆ।
ਅੱਛਾ ਜੀ।
ਸਾਨੂੰ ਤਾਂ ਹਰ ਵੇਲੇ ਟਕਰਾਅ ਹੁੰਦਾ ਹੀ ਆ, ਬੱਕਰੀ ਲੈ ਕੇ ਤੁਰੇ ਆ ਤਾਂ ਵੀ ਕਈ ਵਾਰੀ ਇੱਥੇ ਆ ਜਾਂਦੇ ਸਾਹਮਣੇ, ਤੇ ਜਿਸ ਵੇਲੇ ਅਸੀਂ ਟਾਰਚ ਮਾਰੀ ਉੱਥੇ ਖੜੇ ਹੁੰਦੇ ਆ, ਫਿਰ ਵਾਪਸ ਚਲੇ ਜਾਣਗੇ ਵਿਚਾਰੇ।
ਹਾਂ। ਅੱਛਾ ਜੀ। ਅੱਛਾ ਜੀ। ਤੇ ਬਾਬਾ ਜੀ ਇਹ
ਆਪਣਾ ਨੁਕਸਾਨ ਨਹੀਂ ਕੋਈ ਵੀ ਆ, ਮਾਲਕ ਦੀ ਮਿਹਰ ਆ, ਆਪਣੇ ਏਰੀਏ ਦੇ ਵਿੱਚ ਕੋਈ ਨੁਕਸਾਨ ਨਹੀਂ ਉਹਨਾਂ ਦਾ।
ਅੱਛਾ ਜੀ। ਹਾਂ।
ਠੀਕ ਆ।
ਆ ਸਾਡੇ ਮਾਲ ਪਸ਼ੂ ਉਹ ਦੇਖੋ ਜੰਗਲ 'ਚ ਚੁਗੀ ਜਾਂਦੇ ਆ।
ਅੱਛਾ ਜੀ, ਪਸ਼ੂ ਅ, ਆਪਣੇ ਚੱਲ ਜਾਂਦੇ ਆ।
ਨਾ ਆਪਣੀਆਂ ਇਸ ਵੇਲੇ ਪੱਚੀ ਤੀਹ ਗਾਈਆਂ, ਪੈਂਹਠ ਪਸ਼ੂ ਆ ਗਊਸ਼ਾਲਾ ਦੇ, ਪੈਂਹਠ ਸੱਤਰ ਪਸ਼ੂ ਹੋ ਗਏ ਵੇ ਗਊਸ਼ਾਲਾ ਦੇ।
ਕਿੰਨੀਆਂ ਗਾਈਆਂ ਰੱਖੀਆਂ ਆਪਾਂ? ਅੱਛਾ ਜੀ। ਹਾਂ।
ਸਾਰੇ ਜੰਗਲ ਚੁਗੀ ਜਾਂਦੇ ਆ, ਮਸਤੀ ਮਾਰਦੇ, ਸਭ ਨੇ ਲੂਈ ਛਾਂਟੀ ਤਗੜੇ ਆ ਪਸ਼ੂ।
ਠੀਕ ਆ।
ਚੁੱਕ ਕੇ ਸ਼ਾਮ ਨੂੰ ਘਰੀ ਜ਼ਰੂਰ ਬੰਨ੍ਹਦੇ ਆ। ਸਾਡੀ ਸੇਵਾ ਉਹ ਚੱਕ ਕੇ ਗੋਹਾ ਤਾਂ ਸੁੱਟਣਾ, ਅਸੀਂ ਸੇਵਾ ਇਹੀ ਆ ਸਾਡੀ।
ਹਾਂ, ਬਿਲਕੁਲ।
ਹੈ ਜੀ, ਉਹ ਦੇਖੋ ਉਹ ਸਾਹਮਣੇ ਸਾਡੇ ਪਸ਼ੂ ਚੁਗੀ ਜਾਂਦੇ।
ਓਕੇ ਬਾਬਾ ਜੀ, ਤੁਹਾਡੀ ਨਿਗਾਹ ਜਾ ਰਹੀ ਹੈ ਪਰ ਮੈਂ ਮੈਨੂੰ ਦਿਖ ਨਹੀਂ ਰਿਹਾ ਕਿਉਂਕਿ ਜੰਗਲ ਕਾਫੀ ਸੰਘਣਾ ਆ।
ਹਾਂ, ਉਹ ਦੇਖੋ, ਉਹ ਦੇਖੋ, ਉਹ ਟਿੱਬੇ ਤੇ ਆਹ ਟਾਵਰ ਦੇ ਲੱਗ ਗਏ।
ਠੀਕ ਆ, okay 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 okay.
ਹਾਂ, ਇੱਥੇ ਸ਼ਾਮ ਨੂੰ ਸਾਰੇ ਆਉਣਗੇ ਫਿਰ,
ਅੱਛਾ, ਆਪਣੇ ਆਪ ਪਸ਼ੂ ਆ ਜਾਂਦੇ ਆ।
ਸਭ ਆਉਣਗੇ ਆਪਣੇ ਘਰੇ।
ਠੀਕ ਆ ਜੀ।
ਇਹਨਾਂ ਨੂੰ ਨਮਕ ਪਾਈਦਾ, ਗੁੜ ਦੇਈਦਾ, ਦੜ ਦੇਈਦਾ ਖਾਣੇ ਨੂੰ, ਬਸ।
ਅੱਛਾ। ਹਾਂ।
ਬਾਕੀ ਆਪਣਾ ਦੇਣਾ, ਅਸੀਂ ਪੱਲੋਂ ਦੇਣਾ। ਇੱਥੇ ਗਊਸ਼ਾਲਾ ਦੀ ਲੋਕ ਸੇਵਾ ਹੈ ਨਹੀਂ ਆ।
ਅੱਛਾ, ਆਪ ਆਪ ਹੀ ਕਰਦੇ ਆ।
ਜੋ ਵੀ ਕਰਨਾ ਸਰਕਾਰ ਦਾ ਵੀ ਨਹੀਂ ਮਿਲਦਾ ਇੱਥੇ ਕੱਖ ਵੀ।
ਅੱਛਾ ਜੀ।
ਡੇਢ ਸਾਲ ਹੋ ਗਿਆ, ਸਰਕਾਰ ਵੱਲੋਂ ਵੀ ਕੁਛ ਨਹੀਂ ਮਿਲਿਆ ਗਊਸ਼ਾਲਾ 'ਚ।
ਅੱਛਾ ਜੀ।
ਹਾਂ, ਜੋ ਕਰਨਾ ਆਪਣੀ ਸੇਵਾ ਹੈ।
ਫਿਰ ਪਰਿਵਾਰ ਚ ਕੌਣ ਕੌਣ ਵਾ?
ਪਰਿਵਾਰ 'ਚ ਸਾਡੇ ਵੱਡੇ ਨੂੰਹ ਪੁੱਤ ਹੇਠਾਂ ਪਿੰਡ 'ਚ ਰਹਿੰਦੇ ਆ ਤੇ ਛੋਟਾ ਮੁੰਡਾ ਸਾਡੇ ਨਾਲ ਹੈ।
ਹਾਂ। ਹਾਂ।
ਆ ਦੁੱਧ ਦਾ ਕੰਮ ਕਰਦਾ, ਪੱਚੀ ਤੀਹ ਕਿਲੋ ਦੁੱਧ ਡੇਲੀ ਆਪਣਾ ਲੈ ਜਾਂਦੇ ਆ।
ਅੱਛਾ। ਸ- ਸਵੇਰੇ ਸ਼ਾਮ?
ਇੱਕ ਟਾਈਮ ਲਿਜਾਣਾ ਸਵੇਰੇ, ਇੱਕ ਟਾਈਮ
ਇੱਕ ਟਾਈਮ ਜਾਂਦਾ। ਬਾਬਾ ਜੀ, ਇਹ ਦੁੱਧ ਦਾ ਇਹਦਾ ਅੰਮ੍ਰਿਤ ਵਾ ਜਿਹੜਾ, ਜਿਹੜੀਆਂ ਜੜੀਆਂ ਬੂਟੀਆਂ ਇਹ ਖਾਂਦੀਆਂ।
ਬਸ। ਇਹ ਨਹੀਂ, ਦੁੱਧ ਨੂੰ ਯੂਰੀਆ ਲੈਸ ਹੈ ਇਹ ਦੁੱਧ, ਇਹਦੇ 'ਚ ਯੂਰੀਆ ਨਹੀਂ ਹੈ ਨਾ।
ਅੱਛਾ ਜੀ। ਅੱਛਾ ਜੀ।
ਇਸ ਦੁੱਧ ਦੇ ਵਿੱਚ ਤਾਕਤ ਹੈ।
ਤਾਕਤ ਹੈ।
ਆਹ ਘੀ ਦਾ ਇੱਕ ਚਮਚੇ ਦਾ ਬੰਦਾ ਪਚਾ ਨਹੀਂ ਸਕਦਾ, ਜੇ ਦੋ ਪਾਤੇ ਉਹ ਟੱਟੀਆਂ ਲੱਗੂਗੀਆਂ।
ਸਹੀ ਗੱਲ ਹੈ ਜੀ। ਲੱਗੂਗੀਆਂ ਜੀ।
ਇਹ ਹੈ ਚੱਕਰ।
ਆਪਣੇ ਕੋਲ ਇਸ ਟਾਈਮ ਦਵਾਈ ਕਿਹੜੀ ਕਿਹੜੀ ਪਈ ਆ, ਦਰਸ਼ਕਾਂ ਨੂੰ ਇਹ ਪਤਾ ਲੱਗ ਜਵੇ ਕਿ ਦਵਾਈ ਕਿਹੜੀ ਕਿਹੜੀ ਪਈ ਆ ਆਪਣੇ ਤੋਂ।
ਦਵਾਈ ਸਾਡੇ ਕੋਲ ਕੁਛ ਕੁ ਮਹਿੰਗੀਆਂ ਦਵਾਈਆਂ ਹੁੰਦੀਆਂ ਨਾ, ਜਿੱਦਾਂ ਬੰਦੇ ਫੋਨ ਕਰਦੇ ਫਲਾਣੀ ਸਾਨੂੰ ਤਕਲੀਫ ਆ, ਉਸ ਹਿਸਾਬ ਦੇ ਨਾਲ ਉਹਨੂੰ ਦਵਾਈ ਬਣਾ ਕੇ ਦੇ ਦੇਈਦੀ ਆ।
ਹਾਂ। ਠੀਕ ਆ।
ਬਾਕੀ ਆਲਰੇਡੀ ਤਕਰੀਬਨ ਦਵਾਈ ਇਸ ਟਾਈਮ ਤੇ ਤਾਂ ਸਾਡੇ ਕੋਲ ਜਿੱਦਾਂ ਦਸ ਲੱਗੇ ਆ, ਜੇ ਖਾਂਸੀ ਹੋ ਗਈ ਹੈ, ਬਵਾਸੀਰ ਹੈਗੀ ਆ, ਬੁਖਾਰ ਹੈਗਾ ਤੇ ਆਪਣੇ ਜ਼ੁਕਾਮ ਹੈ,
ਹਾਂ। ਹਾਂ। ਹੂੰ। ਹੂੰ। ਹੂੰ।
ਸਭ ਕੁਛ ਹੀ ਮਿਲੂ।
ਸ਼ੂਗਰ ਕਿੰਨੇ ਦਿਨਾਂ 'ਚ ਖਤਮ ਹੋ ਜਾਂਦੀ ਆ?
ਅਸੀਂ ਤਾਂ ਤੇਰਾਂ ਖੁਰਾਕਾਂ ਦੇ ਉੱਪਰ ਕਦੇ ਦਿੱਤੀਆਂ ਨਹੀਂ। ਅਮਰੀਕਾ ਵਾਲੇ ਲੈ ਗਏ ਆ ਡਬਲ ਡਬਲ ਕਰਕੇ, ਕਿਉਂਕਿ ਦੂਰ ਸੀਗੇ।
ਇਹ ਤੇਰਾਂ ਖੁਰਾਕਾਂ ਦੇ ਨਾਲ ਸ਼ੂਗਰ ਖਤਮ ਹੋਆ।
ਖਤਮ ਹੋ ਜਾਂਦੀ ਹੈ। ਤੇਰਾਂ ਪੰਦਰਾਂ ਖੁਰਾਕਾਂ ਜੋ ਦੇ- ਇੱਕ ਵਾਰ ਦਵਾਈ ਦੇਣੀ, ਦੂਜੀ ਵਾਰ ਨਹੀਂ ਦੇਣੀ, ਕੋਈ ਲੋੜ ਹੀ ਨਹੀਂ ਪੈਣੀ।
ਅੱਛਾ ਜੀ। ਦੂਜੀ ਵਾਰ ਦਵਾਈ ਨਹੀਂ ਦੇਣੀ ਹੈ ਨਾ ਜੀ? ਅੱਛਾ ਜੀ।
ਇੱਕ ਵਾਰ ਦਵਾਈ ਦੇਤੀ ਰੱਬ ਦੇ ਆਸਰੇ, ਜੋ ਤੇ ਭਾਣਾ ਮੰਨ ਕੇ ਦੇਤੀ, ਆਪੇ ਮਾਲਕ ਠੀਕ ਕਰੂਗਾ।
ਅੱਛਾ ਜੀ। ਬਾਬਾ ਜੀ ਕਹਿੰਦੇ ਆਪਣਾ ਜ਼ਿਮੀਂਦਾਰਾ ਵੀ ਤਕੜਾ ਆ ਜੰਗਲ 'ਚ।
ਬਹੁਤ ਸੋਹਣਾ।
ਕਿੰਨੇ ਕਿੰਨੇ ਸੌ ਕਨਾਲ ਜ਼ਮੀਨ ਆ ਆਪਣੀ ਜੰਗਲ 'ਚ?
ਇੱਥੇ ਜ਼ਮੀਨ ਹੈਗੀ ਸਾਡੀ ਸਾਢੇ ਚਾਰ ਪੰਜ ਸੌ ਕਨਾਲ ਜ਼ਮੀਨ ਦੇ ਕਰੀਬ ਹੈਗਾ।
ਪੰਜ ਸੌ ਕਨਾਲ ਹੈ ਨਾ?
ਹੂੰ,
ਤਕਰੀਬਨ ਚਾਲੀ ਕੁ ਕਿੱਲੇ ਬਣ ਜਾਂਦੀ ਹੈ ਨਾ?
ਬਣ ਜਾਂਦੀ।
ਅੱਠ ਪੰਜਾ ਚਾਲੀ, ਚਾਲੀ ਕਿੱਲੇ ਜ਼ਮੀਨ ਆ।
ਹਾਂਜੀ, ਹਾਂ,
ਤੇ ਸਾਰੇ ਖੇਤੀ ਹੁੰਦੀ ਆ ਕਿ ਜੰਗਲ 'ਚ ਖੇਤੀ ਕਰਨੀ ਬਹੁਤ ਔਖੀ ਹੈ ਇਹ?
ਖੇਤੀ ਜਿਹੜੀ ਹੈ, ਜਿੱਦਾਂ ਪਿੰਡਾਂ ਵਿੱਚ ਲੋਕਾਂ ਦਾ ਨੁਕਸਾਨ ਹੁੰਦਾ ਨਾ, ਉਹ ਸਾਡਾ ਹੈ ਨਹੀਂ।
ਹਾਂ। ਅੱਛਾ ਜੀ।
ਅਸੀਂ ਜੋ ਖੇਤੀ ਬਾਹਤੀ, ਰੱਬ ਦੇ ਆਸਰੇ ਸਾਨੂੰ ਪੂਰੀ ਪੂਰੀ ਮਿਲ ਜਾਂਦੀ।
ਮੈਂ ਜਦੋਂ ਪਿਛਲੀ ਵਾਰੀ ਆਇਆ ਸੀ, ਕਾਲੇ ਤਿਲ ਵੀ ਬੀਜੇ ਸੀ ਸ਼ਾਇਦ।
ਇਹ ਕਾਲੀ
ਕਾਲੀ ਕਣਕ ਸੀ, ਕਾਲੇ ਤਿਲ ਸੀਗੇ?
ਸਰ, ਕਾਲੀ ਕਣਕ, ਸ਼ੂਗਰ ਫ੍ਰੀ ਕਣਕ ਬੋਲਦੇ ਉਹਨੂੰ, ਕਾਲੀ ਕਣਕ, ਕਾਲੀ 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 ਕਣਕ ਬੀਜੀ ਸੀ।
ਸ਼ੂਗਰ ਫ੍ਰੀ, ਹਾਂ ਹਾਂ, ਅੱਛਾ, ਉਹ ਬੀਜੀ ਵੀ ਸੀਗੀ। ਅੱਛਾ ਜੀ।
ਉਹਦੀ ਜਿਹੜੀ ਹੈ ਨਾ, ਸ਼ੂਗਰ ਦੇ ਵਾਸਤੇ ਉਹ ਬਿਲਕੁਲ ਫਿੱਟ ਹੈ।
ਅੱਛਾ।
ਬੰਦਾ ਜਦੋਂ ਵੀ ਰੋਟੀ ਖਾਵੇ ਤਾਂ ਉਹਨੂੰ ਮਹੀਨੇ ਦੇ ਜ਼ਿਆਦਾ ਨਹੀਂ ਤਾਂ ਪੰਜ ਦਸ ਕਿਲੋ ਆਟਾ ਖਾ ਜਾਵੇ ਨਾ, ਤਾਂ ਉਹਨੂੰ ਸ਼ੂਗਰ ਨਾ ਹੋਵੇ।
ਹੂੰ। ਅੱਛਾ ਜੀ।
ਕਿਉਂਕਿ ਰੋਟੀ ਖਾਣ ਦੇ ਵਿੱਚ ਕਾਲੇ ਚਣੇ ਪਾ ਲਓ ਤੇ ਉਹ ਸ਼ੂਗਰ ਫ੍ਰੀ ਕਣਕ ਪਾ ਲਈ, ਕਾਲੀ ਕਣਕ ਪਾ ਲਈ ਹੈ, ਦੂਜੀ ਕਣਕ ਪਾ ਲਈ ਹੈ, ਤੇ ਬਸ ਇਹਦਾ ਆਟਾ ਪਸਾ ਕੇ ਖਾਣਗੇ ਤਾਂ ਸ਼ੂਗਰ ਫੇਰ ਵੀ ਘੱਟ ਹੋਊਗੀ।
ਹੂੰ। ਹੂੰ। ਠੀਕ ਹੈ ਜੀ। ਕਦੀ ਛੋਟੇ ਮੁੰਡੇ ਨੇ ਨਹੀਂ ਕਿਹਾ ਪਾਪਾ ਪਾਪਾ ਥੱਲੇ ਚੱਲਦੇ ਆ, ਰਹਿੰਦੇ ਆ ਆਪਾਂ, ਕਾਹਦੇ ਜੰਗਲ 'ਚ ਰਹਿੰਦੇ ਆ?
ਇਹ ਇਹ ਮਸਤ ਆ।
ਮਸਤ ਆ ਜੀ।
ਇਹ ਕਹਿੰਦਾ ਥੱਲੇ ਜਾ ਕੇ ਕੀ ਕਰਨਾ, ਇੱਥੇ ਡੇਲੀ ਦਾ ਹਜ਼ਾਰ ਬਾਰਾਂ ਸੌ ਰੁਪਈਆ ਦੁੱਧ ਦਾ ਬਚੀ ਜਾਂਦਾ, ਪਸ਼ੂ ਚੁਗੀ ਜਾਂਦੇ ਆ,
ਹੂੰ। ਹਾਂ, ਖਰਚਾ ਹੈ ਨਹੀਂ। ਬਾਬਾ ਜੀ, ਕਦੀ ਫੀਡ ਫੂਡ ਮੱਝ ਨੂੰ ਪਾਈ ਕਿ ਨਹੀਂ ਇਹਦਾ?
ਪਟ ਫੀਡ ਜ਼ਰੂਰ ਲਿਆਈ ਦੀ ਹੈ।
ਲਿਆਂਦੇ ਨਾ।
ਜਿਹੜੇ ਪਸ਼ੂ ਖੁੰਡ ਤੇ ਹੁੰਦੇ ਆ, ਉਹਨਾਂ ਨੂੰ ਫੀਡ ਪਾਈ ਦੀ ਹੈ ਗੋਲੀਆਂ।
ਹਾਂ, ਠੀਕ ਆ,
ਬਸ ਜੋ ਵਧੀਆ ਫੀਡ ਹੈ ਉਹ ਲਿਆਣੀ, ਉਹ ਪਾਣੀ ਹੈ, ਜਿਹੜੇ ਦੋ ਤਿੰਨ ਪਸ਼ੂ ਖੁੰਡ ਤੇ ਹੋਵੇ, ਬਾਕੀ ਨਹੀਂ।
ਠੀਕ ਹੈ ਜੀ।
ਇਹ ਕੰਮ। ਬਾਕੀ ਅੱਗੇ ਜਿਹੜੇ ਬੱਚੇ ਆ ਛੋਟੇ ਛੋਟੇ, ਇਹਨਾਂ ਦੀ ਸੇਵਾ ਤਾਂ ਸਾਨੂੰ ਕਰਨਾ ਹੀ ਪੈਣੀ ਬਸ।
ਹਾਂ, ਕਰਨਾ ਹੀ ਪੈਂਦੀ ਹੈ ਨਾ। ਤੇ ਬਾਬਾ ਜੀ, ਇਹ ਬਾਕੀ ਇੱਧਰ ਉਹ ਸਰਾਲਾ ਜਾਂ ਅਜਗਰ ਹੈ?
ਕੋਈ ਡਰ ਪੇ ਨਹੀਂ ਯਾਰ, ਸਭ ਕੁਛ ਹੈਗਾ।
ਨਹੀਂ ਉਦਾਂ ਹੈ?
ਸਭ ਤੋਂ ਵੱਡਾ ਦੁਸ਼ਮਣ ਤਾਂ ਬੰਦਾ ਹੈ, ਬੰਦੇ ਤੇ ਹਰ ਚੀਜ਼ ਡਰਦੀ ਆ।
ਅੱਛਾ
ਸੱਪ ਵੀ ਬੰਦੇ ਤੋਂ ਡਰਦਾ ਹੀ, ਸੱਪ ਦੇਖੋ ਬੰਦਾ ਦੇਖ ਕੇ ਉਹ ਦੌੜ ਜਾਂਦਾ ਹੀ ਆ।
ਅੱਛਾ। ਹਾਂ,
ਇੱਦਾਂ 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 ਜਾਨਵਰ ਦੌੜ ਜਾਂਦਾ, ਹਰ ਇੱਕ ਚੀਜ਼ ਬੰਦੇ ਤੇ ਦੌੜਦੀ ਹੈ, ਹਰ ਇੱਕ ਚੀਜ਼ ਬੰਦੇ ਤੇ ਡਰਦੀ।
ਠੀਕ ਹੈ ਜੀ,
ਬੰਦਾ ਸਭ ਤੋਂ ਤਗੜਾ ਹੈ, ਪਰ ਜਿਹਦਾ ਦਿਲ ਹੈਗਾ, ਦਿਲ ਦਿਲ ਹੋਣੇ ਚਾਹੀਦਾ ਬੰਦਾ।
ਠੀਕ ਹੈ ਜੀ, ਬਿਲਕੁਲ ਜੀ, ਸਹੀ ਹੈ ਜੀ।
ਇਹ ਗਲਤ ਹੈ ਜੇ ਬੰਦਾ। ਅਸੀਂ ਰਾਤ ਨੂੰ ਇੱਕ ਮੋਬਾਈਲ ਦੀ ਲਾਈਟ ਨਾਲ ਮੈਂ ਦਸ ਵਜੇ ਇੱਥੇ ਪਹੁੰਚਿਆ।
ਅੱਛਾ, ਇਹ ਜੰਗਲ ਲੰਘ ਕੇ?
ਆ ਹੇਠੋਂ ਪਿੰਡ ਤੋਂ ਜਿੱਥੋਂ ਮੋਟਰਸਾਈਕਲ ਤੇ ਤੁਸੀਂ ਆਏ ਨਾ, ਲਾਸਟ ਪੱਕੀ ਸੜਕ ਛੱਡ ਕੇ, ਉੱਥੇ ਤੁਰਿਆ ਮੈਂ, ਇੱਥੇ ਦਸ ਵਜੇ ਇੱਥੇ ਪਹੁੰਚਿਆ ਰਾਤ।
ਹਾਂਜੀ ਹਾਂਜੀ। ਬਾਬਾ ਜੀ, ਤਕਰੀਬਨ ਅੱਠ ਨੌ ਕਿਲੋਮੀਟਰ ਵਾ।
ਨਹੀਂ, ਇੱਥੋਂ ਪੰਜ ਕਿਲੋਮੀਟਰ ਆ ਆ ਪੂਰੀ ਤਾਂ ਹੈ ਸੱਤ ਕਿਲੋਮੀਟਰ ਪੱਕੀ ਸੜਕ ਤੋਂ, ਤਾਂ ਉੱਥੋਂ ਮੈਂ ਪੈਦਲ ਇੱਥੇ ਪਹੁੰਚਿਆ।
ਪੰਜ ਕਿਲੋਮੀਟਰ। ਅੱਛਾ ਜੀ। ਪਰ ਸਾਡੇ ਲਈ ਤਾਂ ਪੰਜ ਹੀ ਬਹੁਤ ਸੀਗੇ ਉਹ, ਜਿੱਦਾਂ ਜਿਸ ਹਿਸਾਬ ਨਾਲ ਅਸੀਂ ਆਏ ਆ, ਉਹ ਸਾਨੂੰ ਤਾਂ ਸਾਰੇ ਦਸ ਲੱਗਦੇ ਸੀਗੇ ਕਿੰਨਾ ਰਸਤਾ।
ਨਹੀਂ, ਪੰਜ ਪੰਜ ਕਿਲੋਮੀਟਰ ਮੈਂ ਡੇਢ ਘੰਟੇ ਇੱਥੇ ਪਹੁੰਚ ਗਿਆ, ਔਰ ਹੌਲੀ ਹੌਲੀ ਆਇਆ ਆਰਾਮ ਨਾਲ, ਪੈਦਲ ਤੁਰਿਆ ਸੀ।
ਠੀਕ ਆ।
ਤੇ ਮਵਾ ਤੇ ਇੱਥੇ ਨੂੰ ਇਹ ਸਿੱਧਾ ਰਸਤਾ ਸਾਡਾ।
ਓਕੇ ਬਾਬਾ ਜੀ, ਇੱਕ ਵਾਰੀ ਹਨਾ ਸਾਡੇ ਦਰਸ਼ਕਾਂ ਨੂੰ ਐਡਰੈਸ ਜ਼ਰੂਰ ਦੇ ਦਿਓ। ਮੇਰੀ ਬੇਨਤੀ ਸੁਣ ਲਓ, ਇੱਕ ਐਡਰੈਸ ਦੱਸਣ ਜ਼ਰੂਰ ਲੱਗੇ ਆ। ਨੰਬਰ ਡਿਸਪਲੇ ਤੇ ਚੱਲੂਗਾ, ਮੇਰਾ ਇੰਸਟਾਗ੍ਰਾਮ ਦੇ ਵੀ ਉੱਪਰ ਨੰਬਰ ਪਿਆ ਹੋਇਆ, ਜਿੱਥੇ ਸਿਰਫ WhatsApp ਕਾਲ ਆ। ਐਡਰੈਸ ਬਾਬਾ ਜੀ ਆਪ ਦੱਸਣਗੇ। ਇੱਕ ਬੇਨਤੀ ਆ, ਫੋਨ ਰਾਤ ਬਰਾਤੇ ਦੇਖ ਕੇ ਕਰਨਾ ਹੈ, ਇਹ ਨਹੀਂ ਤੁਸੀਂ ਰਾਤ। ਜੇ ਕਿਸੇ ਬੰਦੇ ਨੇ ਦਵਾਈ ਲੈਣੀ ਆ, ਕੋਰੀਅਰ ਕਰਾਉਣੀ ਆ, ਉਹ ਕੋਰੀਅਰ ਦਵਾਈ ਹੋ ਜੂਗੀ, ਪਰ ਜੋ ਵੀ ਕੋਰੀਅਰ ਦੇ ਚਾਰਜ ਹੋਣਗੇ, ਦਵਾਈ ਹੋਊਗੀ, ਉਹਦੇ ਉਹ- ਉਹਦੇ ਲੱਗਣਗੇ, ਕਿਉਂਕਿ ਬਾਬਾ ਜੀ ਬਹੁਤ ਨਾਮਾਤਰ, ਮਤਲਬ ਦਵਾਈ ਦਾ ਸਿਰਫ ਉਹ ਮੁੱਲ ਲੈ ਰਹੇ ਆ ਜਿਹੜਾ ਸਿਰਫ ਲਾਗਤ ਆਉਂਦੀ ਆ, ਸੇਵਾ ਇੱਕ ਤਰ੍ਹਾਂ ਦੀ, ਕਿਉਂਕਿ ਇੱਕ ਬਖਸ਼ਿਸ਼ ਕਹਿ ਲਓ ਰੱਬ ਦੀ ਜਾਂ ਕਿਰਪਾ ਕਹਿ ਲਓ ਕਿ ਕਹਿੰਦੇ ਮੈਂ ਲੋਕਾਂ ਦੀ ਸੇਵਾ ਹੀ ਕਰਦਾ ਆ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਦਵਾਈ ਮੰਗਾਉਣੀ ਆ, ਚਾਹੇ ਸ਼ੂਗਰ ਦੀ ਹੋਵੇ, ਉਹਦੇ ਕੋਰੀਅਰ ਦੀ ਫੀਸ ਲੱਗੂਗੀ, ਚਾਹੇ ਤੁਸੀਂ ਸਾਨੂੰ ਕਰਦੇ ਹੋ, ਅਸੀਂ ਬਾਬਾ ਜੀ ਤੋਂ ਲਾਏ ਕੋਰੀਅਰ ਕਰ ਦਾਂਗੇ।
ਹੂੰ।
ਬੇਨਤੀ ਇਹ ਆ ਕਿ ਸਾਨੂੰ ਇਹ ਤਾਂ ਦੱਸਣਾ ਕਿ ਜਦੋਂ ਦਵਾਈ ਹੋਊਗੀ ਉਦੋਂ ਹੀ ਮਿਲੂਗੀ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਵਾਸਤੇ।
ਤੇ ਦੂਜੀ ਗੱਲ ਆ ਵੀ ਹੈਗੀ, ਅੱਜ ਆਪ ਬਣਾਉਣਾ ਚਾਹੁੰਦੇ ਆ ਤਾਂ ਵੀ ਫੋਨ ਤੇ ਗੱਲ ਕਰਨਾ, ਆਪਾਂ ਉਹਨਾਂ ਨੂੰ ਸਾਰਾ ਨੁਕਤਾ ਦੱਸੂਗੇ।
ਹਾਂਜੀ। ਹਾਂ।
ਫਲਾਣੀ ਫਲਾਣੀ ਚੀਜ਼ ਮੇਲ ਕੇ ਬਣਾ ਲਓ, ਉਹਦੇ ਨਾਲ ਛਾਤੀਆਂ ਠੀਕ ਹੋਣ।
ਠੀਕ ਹੈ ਜੀ। ਆ ਲਓ ਜੀ ਦੋਸਤੋ, ਸਭ ਤੋਂ ਵਧੀਆ ਗੱਲ ਆ, ਬਾਬਾ ਜੀ ਦੱਸਣਗੇ ਕਿੱਦਾਂ ਦਵਾਈ ਬਣਨੀ ਆ, ਤੁਸੀਂ ਆਪ ਦਵਾਈ ਬਣਾ ਕੇ ਅਪਲਾਈ ਕਰਕੇ ਦੇਖੋ। ਵੀਡੀਓ ਦੇਖਣ ਲਈ ਧੰਨਵਾਦ। ਹੁਣ ਇੱਕ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਫਾਇਦੇਮੰਦ ਵੀਡੀਓ।